ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਓ ਤੁਹਾਨੂੰ ਦਿਖਾਉਂਦੇ ਹਾਂ ਸੰਤ ਬਾਬਾ ਬਲਵੰਤ ਸਿੰਘ ਜੀ ਸਿਉੜੇ ਵਾਲੇ, ਜੋ ਕਿ ਸੱਚਖੰਡ ਵਾਸੀ ਨੇ। ਉਹਨਾਂ ਦੇ ਪੁਰਾਤਨ ਸਮੇਂ ਦੇ ਵਿੱਚ ਹੀ ਇਹ ਬਚਨ ਕੀਤੇ ਸਨ, ਹੜ੍ਹਾਂ ਦੇ ਨਾਲ, ਮਹਾਪਰਲੋ ਦੇ ਨਾਲ ਕਿਵੇਂ ਜੀਵਾਂ ਦਾ ਨਾਸ ਹੋਣਾ। ਆਓ ਉਹਨਾਂ ਦੀ ਵੀਡੀਓ ਸੁਣੋ। ਜੇਕਰ ਤੁਹਾਨੂੰ ਲੱਗੇ ਵੀ ਸਤਿਪੁਰਸ਼ਾਂ ਦੇ ਵਚਨ ਸਹੀ ਨੇ ਤਾਂ ਸ਼ੇਅਰ ਜ਼ਰੂਰ ਕਰ ਦਿਓ।
ਜ਼ਬਰਾਈਲ, ਇਸਰਾਈਲ, ਅਜਰਾਈਲ, ਇਸਰਾਈਲ, ਮਿਕਾਈਲ, ਜ਼ਬਰਾਈਲ। ਮਿਕਾਈਲ ਜਦੋਂ ਨਾਦ ਵਜਾਊ, ਸ਼ਬਦ ਵਜਾਊ, ਸ਼ੰਖ ਵਜਾਊ, ਧੁਨੀ ਵਜਾਊ, ਉਦੋਂ ਮਹਾਪਰਲੋ ਆ ਜਾਣੀ ਹੈ। ਇਹਦਾ ਮੁਤਾਲਿਆ ਅਰਥ ਬੋਧ ਸਮਝ ਗਏ? ਸਾਰੀ ਧਰਤੀ ਤੇ ਪਾਣੀ ਹੀ ਪਾਣੀ ਹੋਵੇਗਾ। 42 ਲੱਖ ਪਾਣੀ ਵਿੱਚ ਰੁਲਣਗੇ। 42 ਲੱਖ ਦਾ ਤਾਂ ਉਦੋਂ ਹੀ ਖਾਤਮਾ ਹੋ ਜਾਣਾ ਹੈ। 42 ਲੱਖ ਜੂਨੀ ਦਾ, ਬੰਦਿਆਂ ਦਾ ਨਹੀਂ, ਜੂਨੀਆਂ ਦਾ। 42 ਲੱਖ ਜੂਨ ਜਲ ਮੈਂ ਰਹਤੇ। ਫਿਰ ਅਗਨੀ ਪਰਲੋ ਆਉਣੀ ਹੈ ਇਸ ਤੋਂ ਬਾਅਦ। ਮਾਧੋ ਜਲ ਕੀ ਪਿਆਸ ਨਾ ਜਾਏ, ਜਲ ਮੈਂ ਅਗਨ ਉਠੀ ਅਧਿਕਾਏ। ਅਗਨੀ ਕਿੰਨੇ ਪ੍ਰਕਾਰ ਦੀ ਮੈਂ ਬੋਲਿਆ ਕਰਦਾ। ਇੱਕ ਸਮੁੰਦਰ ਚੋਂ ਵੀ ਅੱਗ ਨਿਕਲਣੀ ਹੈ, ਬੜਵਾ ਅਗਨੀ ਜਵਾਲਾ ਪਟ। ਜਦੋਂ ਉਹਨੇ ਚੱਲ ਪੈਣੇ, ਅੱਜ ਮੈਂ ਜਵਾਲਾ ਜੀ ਹੈ, ਆਪੇ ਹੀ ਲਾਟਾਂ ਪੈਂਦੀਆਂ ਨੇ, ਲਾਟਾਂ ਵਾਲੀ ਕਹਿੰਦੇ। ਐ ਧਰਤੀ 'ਚੋਂ ਜਦੋਂ ਲਾਟਾਂ ਪੈਣਗੀਆਂ, ਸੱਤੇ ਸਮੁੰਦਰ ਹੇਠਾਂ ਦੇ ਪੜਾਅ, ਛੇ ਪਤਾਲਾਂ ਦੀਆਂ ਤਹਿਆਂ, ਹੇਠਾਂ ਪਾਣੀ ਹੈ, ਸੱਤੇ ਸਮੁੰਦਰਾਂ ਦਾ ਇੱਕ ਕਰ ਦੇਣਾ ਹੈ। ਗੱਜ ਕੇ ਬੋਲੋ ਸਤਿਨਾਮ।